ਤੋਰੀ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਨੀਲੀ ਰਾਵੀ ਪੈਂਦੀ ਝੋਟੀ ਸੂਈ ਸਵਾਈ ਤੇ ਐਚ ਐਫ ਵੈੜ ਤਾਜੀ ਸੂਈ ਵੀ ਜੇਰ ਪਈ ਜਾਂਦੀ ਹੈ, ਤੇ ਇੱਕ ਆਪਣੀ ਜਰਸੀ ਤੇ ਇੱਕ ਦਿਖਾਉਣਾ ਮੋਹਰਾ ਦਾ ਨਗੀਨਾ ਗੱਭਣ, ਚਾਰ ਨਗ ਬਕਾਊ ਆ। ਤੇ ਬਾਕੀ ਵੀਰਾਂ ਕੋਲ ਨਗ ਹਰ ਵਕਤ ਦੇਖੋ, ਮੱਝਾਂ ਦਾ ਮੇਲਾ ਭਰਿਆ ਵਾ, ਸੂਈਆਂ ਸਵਾਈਆਂ, ਕੋਈ ਪੰਜ ਦਿਨ ਦੀ, ਕੋਈ ਸੱਤ ਦਿਨ ਦੀ, ਚੋ ਕੇ ਤਸੱਲੀ ਕਰਕੇ ਇੱਥੋਂ ਲਿਜਾ ਸਕਦੇ ਹੋ। ਨਾਗ ਇੱਥੇ ਵੀਹ ਤੋਂ ਲੈ ਕੇ ਪੱਚੀ ਨਾਗ ਹਾਜ਼ਰ ਰਹਿੰਦੇ ਆ, ਤੇਈ ਨਾਗ ਇੱਥੇ ਹਾਜ਼ਰ ਖੜੇ ਆ ਤੇ ਨੌ ਨਾਗ ਵੀਰ ਦੇ ਘਰੇ ਖੜੇ ਆ। ਅੱਜ ਪੂਰੇ ਲਗਭਗ ਤੇਤੀ ਚੌਂਤੀ ਨਾਗ ਵੀਰ ਦੇ ਘਰੇ ਹਾਜ਼ਰ ਖੜੇ ਆ। ਸੂਈਆਂ ਸਵਾਈਆਂ ਨੌਰਾ ਪੱਕਾ ਕੰਮ ਮੱਝਾਂ ਦਾ, ਜਦੋਂ ਮਰਜ਼ੀ ਆਓ ਬੇਫਿਕਰ ਹੋ ਕੇ, ਮੱਝਾਂ ਇੱਥੇ ਹਰ ਵਕਤ ਹਾਜ਼ਰ ਮਿਲਦੀਆਂ। ਤੇ ਪਲੱਸ ਬੜਾ ਤੇਈ ਨਾਗ ਘਰੇ ਖੜੇ ਆ ਹਾਜ਼ਰ, ਕਿਉਂਕਿ ਬਾ ਸਾਰੇ ਨਾਗਾਂ ਦੀ ਆਪਾਂ ਡਿਟੇਲ ਦਈਏ ਵੀਡੀਓ ਲੰਬੀ ਵਾਲੀ ਹੋ ਜੂ। ਚਾਰ ਨਾਗਾਂ ਦੀ ਆਪਾਂ ਡਿਟੇਲ ਦਿਖਾਵਾਂਗੇ ਜਿਹੜੇ ਤਾਜ਼ੇ ਸੂਏ ਵੇ ਆ। ਤੇ ਨੀਲੀ ਰਾਵੀ ਦੇਖੋ ਜੇਰ ਬੱਠਲ 'ਚ ਪਈ ਆ ਤੇ ਐਚ ਐਫ ਦੀ ਜੇਰ ਪਈ ਜਾਂਦੀ ਆ, ਤੇ ਇੱਕ ਪਹਿਲੇ ਨੰਬਰ ਤੇ ਗੱਭਣ ਖੜੀ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਐਡਰੈਸ ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਨੜਿਨਵੇਂ ਇੱਕ ਅੜਤਾਲੀ ਬਾਈ ਦਸ ਇੱਕ ਸਤਾਨਵੇਂ ਜੀ,
ਨੜਿਨਵੇਂ ਇੱਕ ਅੜਤਾਲੀ
ਅਠਾਨਵੇਂ ਸੱਤ ਸਤਾਸੀ ਬੱਤੀ ਜ਼ੀਰੋ ਦਸ।
ਬੱਤੀ ਜ਼ੀਰੋ ਦਸ। ਵਪਾਰ ਦਾ ਕੰਮ ਹਰ ਵਕਤ ਪਸ਼ੂ ਹੁੰਦੇ ਆ।
ਵਪਾਰ ਦਾ ਕੰਮ ਹਰ ਵਕਤ ਪਸ਼ੂ ਹੁੰਦੇ ਜੀ, ਸੂਏ ਸਵਾਈਆਂ ਮਈਆਂ ਗਾਵਾਂ ਜੀ ਆਪਣੇ ਕੋਲ ਹਰ ਵਕਤ।
ਅੱਜ ਆਪਣੇ ਕੋਲੇ ਚੌਂਤੀ ਨਾਲ ਖੜੇ ਆ ਜਮਾ।
ਚੌਂਤੀ ਨਗ ਜਮਾ ਐਸ ਲੁੱਟਦੇ ਆ ਤਿਆਰ ਖੜੇ ਜੀ, ਦੋ ਦੋ ਚਾਰ ਚਾਰ ਦਿਨ ਦੀਆਂ ਹਫ਼ਤੇ ਦੀਆਂ ਮਈਆਂ ਸੂਈਆਂ ਜੀ। ਇਹਨਾਂ ਦੀ ਚਵਾਈ ਹੋ ਗਈ ਜੀ।
ਠੀਕ ਹੈ,
ਆਹ ਚਾਰ ਨਗ ਆਪਣੇ ਕੋਲ ਜਮਾ ਐ ਮੰਨ ਕੇ ਚੱਲੋ ਵੀ
ਕਹਿੰਦਾ ਭਾ ਬੰਦਾ ਆ ਗਿਆ ਉਹਦੇ ਸਮਝ ਚ ਆਊ ਗੱਲ ਇੱਥੇ।
ਜਮਾ ਸਮਝ ਚ ਆਊ ਬਾਈ ਜੀ, ਚਵਾਈ ਕਰਾ ਕੇ ਦੇਵਾਂਗੇ ਜੀ ਆਪਾਂ ਜਿਹੜਾ ਮਾਲ ਸੂਇਆ ਹੋਇਆ ਖੜਾ ਜੀ।
ਠੀਕ ਹੈ, ਜਦੋਂ ਆਪਾਂ ਖੁੱਡੀ ਤੋਂ ਆਉਂਦੇ ਆ ਸਿੱਧਾ ਹਨਾ ਰੋਡ ਉਤਰ ਕੇ,
ਖੁੱਡੀ ਤੋਂ ਆਉਣਾ ਜੀ, ਪਹਿਲਾਂ ਆਪਣੇ ਪਿੰਡ 'ਚ ਵੜਨ ਸਾਰ ਨੌਰਾ ਆਉਂਦਾ ਜੀ, ਆ ਜਿਹਨੂੰ ਮਰਜ਼ੀ ਪੁੱਛ ਲਓ ਜੀ।
ਪਹਿਲਾ ਨੌਰਾ ਆਪਣਾ ਮਾਝੇ ਨੌਰਾ ਜਿਹਨੂੰ ਮਰਜ਼ੀ ਪੁੱਛ ਲਿਓ। ਪਹਿਲੇ ਨੰਬਰ ਤੇ ਆਪਣੀ ਨੀਲੀ ਰਾਵੀ ਝੋਟੀ ਦੇਖੀ ਨੇ, ਤਾਜੀ ਸੂਈ, ਜੇਰ ਇਹਦੀ ਬੱਠਲ ਚ ਪਈ ਹੈ। ਕਦੋਂ ਕੁ ਸੂਈ ਹੈ ਇਹ?
ਹਾਂ ਜੀ, ਇਹ ਬਾਈ ਤੜਕੇ ਤਿੰਨ ਵਜੇ ਦੀ ਸੂਈ ਹੈ ਜੀ, ਸੂਆ ਇਹ ਦੂਜਾ ਸੂਈ ਹੈ ਜੀ।
ਸੂਆ ਕਿਹੜਾ ਸੂਈ ਹੈ ਜੀ? ਦੂਜਾ ਸੂਆ ਸੂਈ ਆ, ਬੱਚਾ ਪਾਤਾ ਇਹਨੇ ਕੱਟਾ ਹਨਾ।
ਹਾਂਜੀ ਹਾਂਜੀ ਜੀ।
ਤੇ ਦੁੱਧ ਪਹਿਲੇ ਸੂਏ ਮਾਲਕ ਨੇ ਆਪਾਂ,
ਪਹਿਲੇ ਸੂਏ ਬਾਈ ਮਾਲਕ ਨੇ ਕਿਹਾ ਜੀ ਚੌਦਾਂ ਕਿਲੋ ਝੋਟੀ ਦੁੱਧ ਕੱਢਿਆ ਪਿਆ ਜੀ।
ਠੀਕ ਹੈ, ਚੌਦਾਂ ਕਿਲੋ ਮਾਲਕ ਦੱਸਦੇ ਆ ਪਹਿਲੇ ਸੂਏ ਦੁੱਧ।
ਹਾਂਜੀ ਹਾਂ, ਗੈਰ ਗੂ ਬਹੁਤ ਆ ਥਣਾਂ ਦਾ ਬਾਈ, ਪੋਲੀ ਪੋਲੀ ਬਹੁਤ ਆ, ਕੋਈ ਭੂਰ ਨਹੀਂ ਸਰਲਾ ਨਹੀਂ।
ਬਾਕੀ ਚਗਾਠਾ ਚਗੂਠਾ ਬਹੁਤ ਆ ਮੈਂ ਦਾ ਹਨਾ।
ਹਾਂਜੀ ਹਾਂਜੀ, ਹਜੇ ਤਾਂ ਬੌਲਾ ਕੱਢਿਆ ਪਿਆ ਜੀ, ਹੁਣ ਦੋ ਤੋਂ ਢਾਈ ਕਿਲੋ ਬੌਲਾ ਬੱਚੇ ਨੂੰ ਪਿਲਾ ਕੇ ਜੀ।
ਠੀਕ ਹੈ, ਅੰਦਾਜ਼ਾ ਐਤਕੀ ਦੁੱਧ ਕਿੰਨਾ ਪਾ ਦੂਗੀ ਇਹ ਜੀ?
ਐਤਕੀ ਬਾਈ ਇਹਨੇ ਕਹਿਣ ਦਾ ਆਪਣੇ ਦਾ ਜੀਪ ਤੇ ਹੁੰਦਾ ਜੀ, ਪੰਦਰਾਂ ਕਿਲੋ ਦੁੱਧ ਝੋਟੀ ਦੇ ਦੂ ਜੀ, ਆਰਾਮਦਾਰੀ ਨਾਲ ਦੇਊਗੀ ਜੀ।
ਪੰਦਰਾਂ ਕਿਲੋ ਝੋਟੀ ਪਾ ਦੂਗੀ। ਰੇਟ ਵਗੈਰਾ ਕੀ ਰਹਿਣਗੇ?
ਰੇਟ ਵਗੈਰਾ ਬਾਈ ਜੀ ਫੋਨ ਤੇ ਕਰਾਂਗੇ ਜੀ।
ਆਪਣੇ ਕੋਲ ਕਿੰਨੇ ਕੁ ਤੋਂ ਮੱਝ ਸਟਾਰਟ ਹੋ ਜਾਂਦੀ ਆ?
ਆਪਣੇ ਕੋਲੇ ਪਚਾਸੀ ਹਜ਼ਾਰ ਤੋਂ ਮੱਝ ਸਟਾਰਟ ਹੋ ਜਾਂਦੀ ਹੈ ਜੀ, ਪਚਾਸੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਅੱਸੀ ਹਜ਼ਾਰ ਤੱਕ ਝੋਟੀ ਦੇ ਦਾਂਗੇ ਜੀ।
ਚਲਿਏ, ਕਹਿੰਦਾ ਬਾਬਾ ਜੇ ਇਹੋ ਜਿਹੇ ਬੰਦੇ ਨੇ ਜੇਬ 'ਤੇ ਡਿਪੈਂਡ ਆ, ਉਹੋ ਜਿਹੀ ਚੀਜ਼ ਮਿਲ ਜੂਗੀ ਆ।
ਪੈਸੇ ਲਾਉਣੇ ਹੋਣਗੇ ਉਹ ਜਿਹੇ ਦਸ ਕਿਲੋ ਤੋਂ ਸਭ ਬਾਹਰ ਨੇ ਜੀ ਆਪਣੇ ਕੋਲੇ ਦੁੱਧ ਚਵਾਈ ਦਾ ਕਰਾ ਕੇ ਦੇਵਾਂਗੇ ਜੀ।
ਠੀਕ ਹੈ, ਵੀ ਦਸ ਤੋਂ ਲੈ ਕੇ ਪੰਦਰਾਂ ਕਿਲੋ ਤੱਕ ਦੀ ਮੈਂ ਹਾਜ਼ਰ।
ਦਸ ਤੋਂ ਲੈ ਕੇ ਪੰਦਰਾਂ ਕਿਲੋ ਦੁੱਧ ਤੱਕ ਹੁਣ ਹੈਗੇ ਨੇ ਜੀ। ਉਹ ਗੱਭਣ ਝੋਟੀ ਖੜੀ ਆ, ਉਹ ਦਿੱਤਾ ਹੋਇਆ ਸੋਲਾਂ ਕਿਲੋ ਪਹਿਲਾਂ।
ਠੀਕ ਹੈ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ ਤੇ ਸਾਢਵੇਂ ਲੇਵੇ ਦੀ ਝੋਟੀ, ਦੂਜਾ ਸੂਆ, ਨਵਾਂ ਹਾਣ ਜਮਾ। ਨਿਸ਼ਾਨੀਆਂ ਵਗੈਰਾ ਵੀ ਦੇਖੋ, ਸੂ ਤੇ ਨਿਸ਼ਾਨ ਸੂਨ ਸਾਰੇ ਆ। ਤੇ ਬਾਕੀ ਲੇਵਾ ਦੇਖੋ, ਮੁੱਠੀ ਵਾਲਾ ਥਣ ਜਮਾ, ਕਿਆ ਬਾਤਾਂ, ਫੁੱਟ ਫੁੱਟ ਦੀ ਬਿੱਥੀ ਤੇ ਥਣ ਪਿਆ, ਮੱਥਾ ਬੱਲਾ, ਪੈਰਾਂ ਦੇ ਨਿਸ਼ਾਨ ਸਾਰੇ। ਤੇ ਲੇਵਾ ਦੇਖੋ ਥਣ ਮੁੱਠੀ ਵਾਲਾ, ਕਿਆ ਬਾਤ ਆ। ਚਵਾਈ ਇਹਦੀ ਹੋਈ ਵੀ ਆ, ਧਾਰਾ ਧੂਰਾ ਇੱਕ ਨੰਬਰ ਹੋਣਗੇ ਜਮਾ ਹਨਾ ਜੀ ਇਹਦੀਆਂ।
ਬਾਈ ਜੀ ਆਨਲਾਈਨ ਮੰਗਾਉਣੀ ਹੋਵੇ।
ਕਿਸੇ ਨੇ ਗਾਰੰਟੀ ਤੇ ਦੇਵਾਂਗੇ ਜੀ ਆਪਾਂ, ਕੋਈ ਦਿੱਕਤ ਨਹੀਂ।
ਜਾਇਜ਼ ਗੱਲ ਆ। ਤੋਰ ਦੀ ਮਾੜੀ ਜਿਹੀ ਹੋਰ। ਸੋ ਲੇਵਾ ਦੇਖੋ ਨੇੜ ਤੋਂ ਜਮਾ ਚਰਖੇ ਦੀ ਪੂਣੀ ਵਰਗਾ ਥਣ ਪਿਆ ਜਮਾ ਮੋਟਾ ਮੋਟਾ, ਕਿਆ ਬਾਤਾਂ। ਤੇ ਥਣਾਂ ਦੇ ਵਿੱਚ ਗਿੱਠ ਗਿੱਠ ਦੀ ਵਿੱਥੀ ਪਈ ਆ, ਇਹ ਨਹੀਂ ਗੱਲ ਵੀ ਥਣ ਝੋੜਦੀ। ਸੋ ਪਸਮਾ ਵਗੈਰਾ ਦੇਖੋ, ਹੁਣ ਬੱਚਾ ਲਾ ਕੇ ਵੀ ਨਾਲੇ ਧਾਰਾ ਮਾਰਿਆ ਚੋਈ ਸੀ ਕੁਛ ਨਾਲੇ ਤੇ ਓਕੇ ਚਾਰੇ ਪਾਸੇ ਜਮਾ। ਤੇ ਦੂਜੇ ਨੰਬਰ ਤੇ ਆਪਾਂ ਐਚ ਐਫ ਬੈੜ ਤਾਜੀ ਸੂਈ ਦੇਖੀ ਜਾਂਦੇ ਆ। ਇਹ ਕਦੋਂ ਕੁ ਸੂਈ ਆ?
ਇਹ ਬਾਈ ਸੂਈ ਆ ਜੀ ਛੇ ਵਜੇ।
ਠੀਕ ਹੈ,
ਹਾਂਜੀ, ਤੇ ਛੇ ਸਵਾ ਛੇ ਵਜੇ ਸੂਈ ਆ।
ਡੇਢ ਘੰਟਾ ਹੋ ਗਿਆ ਸੂਈ ਨੂੰ ਹਨਾ।
ਹਾਂਜੀ ਹਾਂ, ਬੱਚਾ ਇਹਦੇ ਪਿੱਛੇ ਬੱਚੀ ਆ ਜੀ।
ਬੱਚਾ ਕੀ ਆ? ਬੱਚਾ ਆ ਗਿਆ।
ਹਾਂਜੀ, ਬੱਚਾ ਜੀ।
ਠੀਕ ਹੈ ਜੀ, ਇਹ ਚੱਲ ਪਈ, ਆਪਾਂ ਬੈਠੀ ਠਾਤੀ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਪਿਛਲੇ ਸੂਏ ਦੁੱਧ ਕਿੰਨਾ ਦੱਸਿਆ ਮਾਲਕ?
ਪਿਛਲੇ ਸੂਏ ਬਾਈ ਜੀ ਨੇ ਬੱਤੀ ਕਿਲੋ ਦੁੱਧ ਕੱਢਿਆ ਜੀ ਭਲੂਣ ਨੇ, ਦੂਜਾ ਸੂਆ ਸੂਈ ਹੈ ਜੀ ਇਹਦੇ ਨਾਲ।
ਦੂਜਾ ਸੂਆ, ਥਣ ਥੁਣ ਬਹੁਤ ਮਾੜਾ ਲੱਗਿਆ ਹਨਾ।
ਹਾਂਜੀ ਹਾਂ ਬਾਈ,
ਤੇ ਇਹਦੇ ਆਪਾਂ ਗੱਲ ਕਰੀਏ ਐਤਕੀ ਦੁੱਧ ਕਿੰਨਾ ਪਾ ਦੂਗੀ ਇਹ?
ਦੁੱਧ ਪਾ ਦੂ ਬਾਈ ਜੀ ਚਾਲੀ ਲੀਟਰ ਦੇ ਨੇੜੇ ਜੀ।
ਚਵਾਈ ਚੂਈ ਇੱਕ ਨੰਬਰ ਆ।
ਹਾਂ, ਚਵਾਈ
ਸੋ ਵੀਰੋ ਧਾਰਾਂ ਵਗੈਰਾ ਦੇਖੋ, ਦੋ ਜਾਣੇ ਬਹਿ ਕੇ ਚੋਨਿਆ ਜਾਵਾਂ ਨਜ਼ਾਰੇਦਾਰ।
ਨਿਆਣਾ ਪਾਓ ਬਾਈ, ਨਾ ਪਾਓ ਕੋਈ ਦਿੱਕਤ ਹੀ ਨਹੀਂ ਹੈਗੀ ਪੂਰਾ। ਚਾਹੇ ਇੱਕ ਜਣਾ ਮਗਰ ਦੀ ਬਾਈ ਤਾਂ ਵੀ ਕੋਈ ਚੱਕਰ ਨਹੀਂ, ਕੱਲਾ ਕੱਲਾ ਥਣ ਫੜ ਲੈ।
ਕਹਿੰਦਾ ਬਸ ਸਾਰੇ ਪਾਸਿਓਂ ਹੱਥ ਤਰਾ ਹੈ ਨਹੀਂ ਕਿਸੇ ਪਾਸੇ, ਓਕੇ ਜਮਾ ਹਨਾ।
ਕਿਸੇ ਪਾਸੋਂ ਵੀ ਨਹੀਂ ਬਾਈ ਜੀ, ਕਿਸੇ ਪਾਸੋਂ ਵੀ ਨਹੀਂ ਬਾਈ।
ਕਹਿੰਦਾ ਬਾਬਾ ਐਤਕੀ ਪੈਂਤੀ ਤੋਂ ਪਾਰ ਵਾਲੀ ਹੈਗੀ ਆ।
ਆਰਾਮਦਾਰੀ ਨਾਲ ਜੀ ਚਾਲੀ ਕਿਲੋ ਦੁੱਧ ਕੱਢ ਦੇਣਾ, ਚੰਗੀ ਸਮਾਈ ਵਾਲਾ ਬਾਈ ਲੈ ਜੇ ਤਾਂ।
ਠੀਕ ਹੈ, ਚਾਹੇ ਚੋਲੀ ਮਸ਼ੀਨੀ ਚਾਹੇ ਚੋਲੀ ਹੱਥੀ ਆ।
ਹਾਂਜੀ, ਚਾਹੇ ਮਸ਼ੀਨੀ ਚੋਲੇ ਚਾਹੇ ਹੱਥ ਵਾਲੇ ਚੋਲੇ ਜੀ, ਐ ਗੁੱਲੇ ਵਾਲਾ ਥਣ ਲੱਗਾ ਜੀ ਪੂਰਾ ਵਧੀਆ, ਕੋਈ ਆਪ ਨਹੀਂ ਖਰੋੜ ਨਹੀਂ ਮਾਰਦੀ ਜੀ ਬੈੜ।
ਸੋ ਥਣ ਦੇਖੋ ਨੇੜ ਤੋਂ, ਕਿਆ ਬਾਤ ਆ, ਫੁੱਟ ਫੁੱਟ ਦੀ ਮਿਰਚੀ ਥਣ ਪਿਆ, ਨਾੜਾਂ ਨਾਲ ਗੁੰਦੀ ਪਈ ਆ ਜਮਾ ਹਨਾ।
ਨਾਣਾ ਦੇਖੋ ਨਾਣਾ।
ਤੇ ਧੋਰ ਦੀ ਮੜਾ ਜਿਹਾ ਬਾਹਰ ਨੂੰ ਇਹਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਦੂਜਾ ਸੂਆ ਬੈੜ ਸੂਈ ਆ ਤੇ ਥਣ ਥੁਣ ਫੁੱਟ ਫੁੱਟ ਦੀ ਵਿੱਥੀ ਥਣ ਪਿਆ ਇਹਦਾ। ਸੁਨੱਖਾਪਣ ਤੇ ਲੇਵੇ ਵਾਲੇ ਪਾਸੋਂ ਸੁਥਰੀ ਇੰਨੀ ਆ, ਛੱਡ ਦੋ ਗੱਲਾਂ। ਪੈਂਤੀ ਤੋਂ ਪਾਰ ਦਊਗੀ ਦੁੱਧ ਦੇ ਨਜ਼ਾਰੇ। ਜੇਰ ਪਈ ਜਾਂਦੀ ਐ, ਪੈ ਜਾਣੇ ਧਾਰਾਂ ਆਪਾਂ ਮਾਰ ਕੇ ਦਿਖਾਤੀਆਂ, ਬੱਚਾ ਸਾਹਮਣੇ ਆ, ਤਾਜੀ ਸੂਈ ਵੀ ਜਮਾ, ਸਾਰਾ ਪਰਦਾ ਫਾਸ ਆ ਜਮਾ, ਜਿਵੇਂ ਕਹਿੰਦੇ ਹੁੰਦੇ ਵੀ ਟੀਜ਼ਰ ਵਗੈਰਾ ਫਿਲਮ ਰਿਲੀਜ਼ ਹੋ ਗਈ ਜਮਾ, ਉਹ ਗੱਲ ਆ। ਤੇ ਨਾੜਾਂ ਨਾ ਦੇਖੋ, ਆ ਦੇਖੋ ਮਾਈ ਗੋਡ, ਕੋਈ ਪੈਂਤੀ ਕਿਲੋ ਮੇਰੇ ਮੂੰਹ ਤੇ ਨਹੀਂ ਚੜਿਆ ਵਾ ਤੇ ਹਵਾਨਾ ਮੂਹਰੇ ਕਹਾਉਂਦਾ ਪੈਂਤੀ ਕਿਲੋ। ਸੋ ਦੇਖੋ ਤੁਰਦੀ ਦੇਖੋ ਜਮਾ ਮੱਲਾਂ ਵਾਂਗੂ ਤੁਰਦੀ ਆ, ਪੂਰੀ ਫੁੱਲ ਸਾਈਜ਼ ਰਾਜੀ ਸਮੀ। ਤੇ ਅੱਗੇ ਬਾਈ ਜੀ ਆਪਾਂ ਜਰਸੀ ਦੇਖੀ ਜਾਂਦੇ ਜੀ,
ਇਹ ਬਾਈ ਜੀ ਦੂਜਾ ਸੂਆ ਸੂਈ ਹੈ ਜੀ, ਇਹ ਪਰਸੋਂ ਸ਼ਾਮ ਦੀ ਸੂਈ ਪਈ ਹੈ ਜੀ।
ਇਹ ਕਦੋਂ ਸੂਈ ਆ? ਬੱਚਾ ਆ ਗਿਆ ਮੇਲ ਕਾਫ ਹਨਾ,
ਹਾਂ ਹਾਂ ਜੀ ਹਾਂ, ਹੁਣ ਵੀ ਐ ਮੰਨ ਕੇ ਚੱਲੋ ਬਾਈ ਜੀ ਸੋਲਾਂ ਸਤਾਰਾਂ ਕਿਲੋ ਬੌਲਾ ਤਿਆਰ ਆ ਜੀ ਪਰਸੋਂ ਦੀ ਸੂਈ ਥੱਲੇ ਬੌਲਾ ਹਾਜ਼ਰ ਆ ਜੀ ਜਮਾ ਬਾਈ ਜੀ।
ਸੋਲਾਂ ਲੀਟਰ ਬੋਲਾ ਹਾਜ਼ਰ ਆ, ਦੋ ਟਾਈਮ ਚਵਾ ਸਕਦੇ ਆ।
ਦੋ ਟਾਈਮ ਚਵਾ ਸਕਦੇ ਆ ਬਾਈ ਜੀ, ਧਾਰਾ ਧੂਰਾ ਮਾਰ ਕੇ ਦਿਖਾਵਾਂਗੇ ਬਾਈ ਜੀ ਇਹਦਾ ਇੱਕ ਨੰਬਰ।
ਧਾਰਾਂ ਧੂਰਾਂ ਇੱਕ ਨੰਬਰ ਆ। ਹੁਣ ਸਵੇਰ ਦਾ ਟਾਈਮ ਆ, ਚਵਾਈ ਆਪਾਂ ਕਰਨੀ ਆ।
ਹਾਂ, ਚਵਾਈ ਕਰਨੀ ਆ ਬਾਈ।
ਸੋ ਵੀਰੋ ਚਵਾਈ ਦੇਖੋ, ਧਾਰਾਂ ਆਪਾਂ ਮਾਰ ਕੇ ਦਿਖਾਉਂਦੇ, ਬੱਚਾ ਲਾ ਕੇ ਨਿਆਣਾ ਲਾਤਾ ਹੁਣ ਆਪਾਂ ਨਿਆਣੂ ਪਾ ਕੇ ਚੋਣ ਦੇਖੋ, ਕਿਆ ਬਾਤ ਆ ਜਮਾ।
ਬਾਈ ਮੱਛੀ ਮੋਟੀ ਆ, ਚੋਣ ਚੋਣ ਦਾ ਦੇਖ
ਸਵਾਹ ਦੇਖੋ ਮੱਛੀ ਮੋਟਰ, ਕਹਿਣ ਦੀ ਗੱਲ ਨਹੀਂ ਹੈ ਕਿ ਮੱਛੀ ਮੋਟਰ ਹੈ ਤਾਂ ਛੋਟੀ ਮੰਨ ਕੇ ਚੱਲੋ ਜਿਵੇਂ ਕਹਿੰਦੇ ਵੀ।
ਦੇਖ ਬਾਈ ਆਉਂਦਾ ਕਿਹੜੇ ਲੋਟ ਨਾਲ ਆਉਂਦਾ ਨਾ ਨਹਿਰ ਦੇ ਪਾਣੀ ਵਾਂਗੂ।
ਸਵਾਹ ਦੇਖੋ ਜਮਾ ਵਿੱਚ ਵੀਰ ਕਹਿੰਦੇ ਤੇਰਾਂ ਮਾਰਾ ਤਾਂ ਡੋਲੀ ਜਾਂਦਾ, ਚੱਲ ਕੋਈ ਗੱਲ ਨਹੀਂ ਵੀ ਉਹ ਪਾਸ ਕਰਕੇ ਦਿਖਾਉਣੀ ਆ, ਪਰ ਉਹਨਾਂ ਦਾ ਹੱਕ ਬਣਦਾ ਥੱਲੇ ਹਨਾ, ਵੀ ਕੋਈ ਸਿੱਟਾ ਪਹਾਰਾ ਦਾ ਨਹੀਂ ਹੋਰ ਦਾ ਨਹੀਂ।
ਹੂੰ, ਚੱਲ ਬਸ ਨਿਆਣਾ ਖੋਲੀ, ਨਿਆਣਾ ਖੋਲੀ,
ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ ਤੇ ਥਣ ਦੇਖੋ, ਕਿਆ ਬਾਤਾਂ ਪੁੱਤਾਂ ਇਹਦਾ ਸਵਾਦ ਆਉਂਦਾ ਜਮਾ ਚੋਣ ਵਾਲਾ। ਠੰਡੀ ਇੰਨੀ ਹੈ, ਨਿਆਣਾ ਨੂਣਾ ਕੋਈ ਲੋੜ ਹੀ ਨਹੀਂ ਪਾਉਣ ਦੀ।
ਕੋਈ ਦਿੱਕਤ ਨਹੀਂ ਬਾਈ, ਉਹ ਤਾਂ ਪਾ ਕੇ ਦਿਖਾਉਣਾ ਪੈਂਦਾ ਫਿਰ ਅਗਲਾ ਕਹਿੰਦਾ ਨਿਆਣਾ ਨਹੀਂ ਲੈਂਦੀ। ਲੈ ਹੁਣ ਨਿਆਣਾ ਹੈ ਨਹੀਂ, ਲੈ ਭੋਰਾ ਕੋਈ ਦਿੱਕਤ ਨਹੀਂ ਭੋਰਾ ਵੀ।
ਕਿੰਨਾ ਕੁ ਦੁੱਧ ਦੇ ਦੂਗੀ ਇਹ?
ਪਹਿਲਾਂ ਨੇ ਬਾਈ ਇਹਨੇ ਪੱਚੀ ਛੱਬੀ ਕਿਲੋ ਦੁੱਧ ਕੱਢਿਆ ਪਿਆ ਜੀ।
ਬਾਕੀ ਕੱਦ ਵੀ ਬਹੁਤ ਜ਼ਿਆਦਾ ਇਹਦਾ,
ਕੱਦ ਬਹੁਤ ਆ ਬਾਈ ਜੀ, ਕੁਆਲਿਟੀ ਬਹੁਤ ਆ, ਠੰਡੀ ਸੀਲ ਆ ਜੀ ਬੈੜ, ਆਰਾਮਦਾਰੀ ਨਾਲ ਕੱਢੂਗੀ ਬਾਈ ਜੀ।
ਪੱਚੀ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ ਧੋਰੀ ਵਾਰ ਨੂੰ।
ਹੁਣ ਤਾਂ ਸਮਾਂ ਵਧੀਆ ਆ ਗਿਆ ਜੀ, ਮੂਹਰੇ ਠੰਡ ਆ ਗਈ।
ਸੋ ਪੱਚੀ ਕਿਲੋ ਦੁੱਧ ਮੰਨ ਕੇ ਲੈ ਲਿਓ, ਪਰ ਬੈੜ ਕੱਦ ਵਾਲੀ ਆ, ਦੁੱਧ ਦੇਊਗੀ ਚੰਗਾ, ਸਾਂਭਣ ਵਾਲਾ ਹੋਇਆ ਬੰਦਾ ਇਹਨੂੰ। ਤੇ ਮੂੰਹ ਮੱਥਾ ਦੇਖੋ, ਟੋਆਟਾ ਦੇਖੋ, ਤੇ ਰਾਜੀ ਫੁੱਲ ਸਾਈਜ਼ ਦੇ ਵਿੱਚ। ਥਣ ਦੇਖੋ ਜਮਾ ਗੁੱਲੇ ਵਾਲਾ। ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ, ਉਦੋਂ ਪਹਿਲਾਂ ਆਪਾਂ ਧਾਰਾ ਧੁਰਾ ਮਾਰ ਕੇ ਦਿਖਾਤੀਆਂ। ਕਿਸੇ ਪਾਸੇ ਹੱਥ ਧਰਾਣੀ ਤੇ ਜੇਰ ਜੂਰ ਵਾਲਾ ਕੰਮ ਡਾਨਾ ਜਮਾ।
ਜਮਾ ਓਕੇ ਬਾਈ, ਪਰਸੋਂ ਹੱਥਾਂ ਦੀ ਸੂਈ ਹੈ ਜੀ।
ਰੇਟ ਜਮਾ ਵੱਧਦਾ ਹੋਊਗਾ,
ਜਮਾ ਜਾਇਜ਼ ਰੇਟ ਹੋਣਗੇ ਬਾਈ ਜੀ, ਦੇਣ ਵਾਲੇ ਰੇਟ ਹੋਣਗੇ ਫੋਨ ਤੇ ਜੀ।
ਕਿਉਂਕਿ ਨਾਗ ਤੀਹ ਪੈਂਤੀ ਜੇ ਭਾਅ ਬੇਫਾਲਤੂ ਕਰਨ ਲੱਗ ਤਾਂ ਖੜ ਜਾਣਗੇ ਨਾ। ਸੋ ਰੇਟ ਵੀਰ ਕਹਿੰਦਾ ਜੈਨੂਅਨ ਕਰਾਂਗੇ, ਕਿਉਂਕਿ ਨਾਗ ਬਹੁਤ ਜ਼ਿਆਦਾ ਵੇਚਣੇ ਹੈਗੇ, ਇਹ ਸਕੂਲ ਨਹੀਂ ਲਾਉਣੇ, ਇਹ ਰੇਟ ਜਮਾ ਜੈਨੂਅਨ ਹੋਣਗੇ। ਸੋ ਕੱਦ ਕੁੱਦ ਦੇਖੋ ਬੈਠਦਾ ਤੇ ਥਣ ਗੁੱਲੇ ਵਾਲਾ ਜਮਾ। ਜਿਹੜੇ ਵੀਰ ਕਹਿੰਦੇ ਵੀ ਥਣ ਲੈਣਾ ਸੀ ਹੱਥੀ ਚਵਾਈ ਵਾਲਾ, ਚਾਰ ਸਾਲ ਦਾ ਜਵਾਕ ਵੀ ਧਾਰਾ ਦੋਣ ਸਿੱਖ ਜੂ। ਥਣ ਇਹੋ ਜਿਹਾ ਸੋਹਣਾ ਲੱਗਿਆ ਵਾ। ਇੱਕ ਪਸ਼ੂ ਦੇ ਨਹੀਂ, ਜਿੰਨੇ ਆਪਾਂ ਦਿਖਾਉਂਦੇ ਆ ਸਾਰੇ ਮੰਨ ਕੇ, ਬਾਕੀ ਨਿਗਾਹ ਮਾਰ ਕੇ ਦੇਖ ਲਓ ਮੱਝਾਂ ਦੇ ਵੀ ਥਣ ਟੌਪ ਤੋਂ। ਆਪਾਂ ਮਾੜਾ ਥਣ ਫਿਰ ਆਪਾਂ ਲਿਆਉਂਦੇ ਨਹੀਂ ਜਮੇ ਹਨਾ।
ਨਾ ਨਾ, ਮਾੜੇ ਥਾਂ ਵਾਲਾ ਪਸ਼ੂ ਲੈਂਦੇ ਨਹੀਂ ਬਾਈ ਜੀ, ਨਾ ਥਾਂ ਦੇ ਵੀਰ।
ਤੇ ਅੱਗੇ ਆਪਾਂ ਝੋਟੀ ਦੇਖੀ ਜਾਂਦੇ ਆ।
ਇਹ ਮੁਰਾ ਦੀ ਕੱਟੀ ਆ ਬਾਈ ਜੀ।
ਇਹ ਆਈ ਕਿੱਥੋਂ ਆ?
ਇਹ ਬਾਈ ਉਧਰੋਂ ਲੈ ਕੇ ਆਇਆ ਜੀ ਹੁਸ਼ਿਆਰ ਤੋਂ।
ਅੱਛਾ,
ਹਾਂਜੀ ਹਾਂ, ਛੇ ਦੰਦ ਕੱਟੀ ਆ ਜੀ ਇਹ ਹਜੇ।
ਰਹੀ ਨਾਲ ਦੂਜਾ ਸੂਆ।
ਰੀਜਨਲ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੈ,
ਪਹਿਲਾਂ ਨੇ ਸੋਲਾਂ ਕਿਲੋ ਦੁੱਧ ਕੱਢਿਆ ਹੋਇਆ ਜੀ ਕੱਟੀ ਨੇ ਇਹਨੇ।
ਸੋਲਾਂ ਕਿਲੋ ਦੁੱਧ ਆ।
ਫੇਸ ਕੁਆਲਿਟੀ ਕੁਆਲਿਟੀ ਦੇਖੋ ਬਾਈ ਕਿੰਨੀ ਸੋਹਣੀ ਹੈ ਜੀ।
ਦਿਨ ਕਿਆ ਲੈ ਜੂ ਅੱਜ?
ਦਿਨ ਬਾਈ ਜੀ ਇਹਦੇ ਮਾਲਕਾਂ ਨੇ ਦੱਸਿਆ ਜੀ ਛੇ ਤਰੀਕ ਨੂੰ ਦਿਨ ਪੂਰੇ ਹੋਣੇ ਜੀ ਇਹਦੇ।
ਹਾਲੇ ਤਾਂ ਫਿਰ ਦਸ ਦਿਨ ਪਏ ਆ।
ਹਾਂ, ਸੋਲਾਂ ਕਿਲੋ ਪਹਿਲਾਂ ਨੇ ਇੱਕ ਬਾਈ ਕਹਿੰਦਾ ਲੈਟ ਲੈਟ ਕੇ ਸੂਗੀ, ਕਹਿੰਦਾ ਇਹ ਰੇਤੇ ਤੇ ਬਿਠਾਉਣੀ ਪੈਂਦੀ ਆ ਜਦੋਂ ਸੂਣਾ।
ਤੇ ਜਿਹੜੇ ਵੀਰ ਕਹਿੰਦੇ ਅਸੀਂ ਬਰੀਡ ਵਾਲੀ ਝੋਟੀ ਲੈਣੀ ਆ, ਫਿਰ ਇਹ ਕਰੂ ਘਰ ਪੂਰਾ ਹਨਾ,
ਹਾਂ ਜੀ ਹਾਂ, ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਹਜੇ।
ਬਟਨ ਵਾਲੀ ਝੋਟੀ ਆ ਹਨਾ।
ਹਾਂ, ਬਾਟਨ ਵਾਲੀ ਝੋਟੀ ਆ ਜੀ, ਢਿੱਲਾ ਢੁੱਲਾ ਬਹੁਤ ਪਈਆਂ ਨੇ, ਪੰਡ ਲੇਵੇ ਦੀ ਲਾ ਦੂ ਬਾਈ ਜੀ।
ਠੀਕ ਹੈ, ਤੇ ਟੀਕਾ ਵਗੈਰਾ ਨਹੀਂ ਪਤਾ ਕਿਹੜਾ ਲੱਗਿਆ?
ਨਾ ਬਾਈ ਜੀ, ਉਹ ਚੀਜ਼ ਦਾ ਨਹੀਂ ਆਪਾਂ ਕਿਸੇ ਨੂੰ ਕਹਿੰਦੇ ਜੀ, ਜਦੋਂ ਆਪਾਂ ਕਿਹੜਾ ਆਪ ਲਵਾਇਆ ਜੀ।
ਜਾਇਜ਼ ਗੱਲ।
ਅਗਲਾ ਸੌ ਕੁਛ ਬੋਲਦਾ, ਆਪਣੇ ਕੋਲੇ ਜਿੰਨੀ ਖੜੀ ਆ ਉਨੀ ਚੀਜ਼ ਹੈਗੀ ਹੈ ਜੀ।
ਠੀਕ ਹੈ, ਐਤਕੀ ਫਿਰ ਦੁੱਧ ਕਿੰਨਾ ਮੰਨ ਕੇ ਲਵੇ ਬੰਦਾ?
ਐਤਕੀ ਦੁੱਧ ਬਾਈ ਜੀ ਆਪਾਂ ਤਾਂ ਇਹੀ ਗੱਲ ਮੰਨਦੇ ਆ ਵੀ ਸੇਵਾ ਵਾਲਾ ਬੰਦਾ ਤਾਂ ਵੀਹ ਵੀ ਕਢਾ ਸਕਦਾ, ਨਹੀਂ ਅਠਾਰਾਂ ਕਿਲੋ ਕੱਟੀ ਦੁੱਧ ਦੇ ਦੂਗੀ ਜੀ ਆਰਾਮ ਨਾਲ।
ਪਰ ਕੁਆਲਿਟੀ ਅੰਤ ਆ ਇਹਦੇ ਵਿੱਚ ਹਨਾ।
ਹਾਂਜੀ ਹਾਂਜੀ, ਕੁਆਲਿਟੀ ਵਾਲੀ
ਧੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡੀ ਝੋਟੀ ਸਕੀਨ ਪਿਓਰ ਮੋਹਰਾਂ ਦੀ। ਜਿਹੜੇ ਵੀਰ ਕਹਿੰਦੇ ਕਿ ਮੋਹਰਾਂ ਦੀ ਝੋਟੀ ਲੈਣੀ ਸਕੀਨ ਤੇ ਘਰੇ ਖੜੀ ਜੱਜੇ ਸਾਡੇ ਆਹ ਝੋਟੀ ਆ ਨਗੀਨਾ। ਧੋਰੀ ਬਾਈ ਲੰਬੀ ਇਹਨੂੰ ਗਾਹਾਂ ਨੂੰ, ਇਹ ਤਾਂ ਮੇਰੇ ਮੋਟਰਸਾਈਕਲ ਦੀ ਆ।
ਆ ਤੇਰੇ ਪਾਸੇ ਕਰਨਾ।
ਤੇ ਝੋਟੀ ਦੇਖੋ ਪੂਰੀ ਸਾਫ ਸੁਥਰੀ ਜਮਾ, ਤੇ ਗੱਲਾਂ ਹੁੰਦੀਆਂ ਝੋਟੇ ਥੱਲੇ ਕਰਕੇ ਸਫਾਈ ਜੀ ਕਰਨ ਵਾਲੇ ਨੇ, ਇਹੀ ਸਿੱਟ ਕੇ ਮੈਟ ਚਾਹੇ ਚਾਰ ਲੱਖ ਮੰਗ ਲਾ। ਤੇ ਪਰ ਵੀਰ ਕਹਿੰਦਾ ਪਾਪਾ ਮੰਨ ਕੇ ਚੱਲੋ ਵੀ ਪੈਂਤੀ ਪੈਂਤੀ ਨਾਗ ਆ ਗਏ ਤੇ ਉਹ ਹਿਸਾਬ ਦੇ ਰੇਟ ਹੋਊਗਾ ਜਮਾ। ਸੋ ਆਹ ਦੇਖੋ ਕਿਸੇ ਪਾਸਿਓਂ ਹੱਥ ਧਰਾਣੀ ਤੇ ਪੂਛ ਦੇਖੋ ਜਮਾ ਇੱਥੋਂ ਤੱਕ ਆਉਂਦੀ, ਤੇ ਬਾਕੀ ਲੇਵਾ ਦੇਖੋ ਨੇੜ ਤੋਂ, ਆਹਾ ਹਾ ਹਾ ਸਵਾਦ ਆਉਂਦਾ ਜਮਾ। ਇਹੋ ਜਿਹਾ ਝੋਟੀਆਂ ਦਸ ਖੜੀਆਂ ਹੋਣ, ਚਾਹੇ ਕਿੱਲੇ ਜ਼ਮੀਨ ਦੇ ਤਿੰਨ ਹੀ ਆਉਂਦੇ ਹੁਣ, ਰਿਸ਼ਤੇ ਵਾਲਾ ਮੁੜਦਾ ਨਹੀਂ ਜਮਾ। ਕਿਆ ਬਾਤ ਆ, ਕਹਿਣਗੇ ਮੁੰਡਾ ਕੰਮ ਕਰਦਾ ਪੂਰਾ। ਨਗੀਨਾ ਦਿਖਾਉਣੇ ਪਿਆ ਜਮਾ ਤੁਹਾਨੂੰ ਸਾਫ ਸੁਥਰਾ। ਇਹ ਆਈ ਆਪਾਂ ਕਿੱਥੋਂ ਹਿਸਾਰ ਤੋਂ ਲੈ ਕੇ ਆਏ ਆ?
ਹਾਂ ਤੋਂ ਲੈ ਕੇ ਆਇਆ ਜੀ, ਹਰਿਆਣੇ ਦੀ ਕੱਟੀ ਆ।
ਮੈਂ ਕੱਲ ਹੋਗਾ ਦੁੱਧ ਚਾਹੇ ਅਠਾਰਾਂ ਦੇ ਦੇ, ਚਾਹੇ ਚੌਦਾਂ ਸੋਲਾਂ ਕਿੰਨਾ ਮਰਜੀ ਦੇ, ਪਰ ਸਕੀਨੀ ਆ ਹਨਾ।
ਦੁੱਧ ਵੀ ਦੇਊਗੀ ਬਾਈ, ਇਸਕੀ ਨਾ ਕੁਆਲਿਟੀ ਹੈ ਜੀ ਕੱਟੀ 'ਚ ਸਾਰੀ ਦੇਖੋ।
ਸੋ ਜਿਵੇਂ ਕਿਆ ਬਾਤ ਆ, ਜਿਵੇਂ ਕਹਿੰਦਾ ਵੀ ਸੋਨਾ ਮੰਨ ਕੇ ਚਲੋ ਵੀ ਸੁਨਿਆਰੇ ਦੇ ਉੱਤੇ ਵਿਕਦਾ ਜਮਾ, ਇਹ ਉਹ ਚੀਜ਼ ਆ ਜਦੋਂ ਮਰਜ਼ੀ ਵੇਚ ਲਓ ਜਮਾ। ਜਿਵੇਂ ਕਹਿੰਦੇ ਵੀ ਆਪਣਾ ਵੀ ਜ਼ਮੀਨ ਦਾ ਆਪਣੀ ਠੇਕੇ ਤੇ ਦੇ ਲਓ, ਕੁਛ ਕਰ ਲਓ, ਉਹ ਚੀਜ਼ ਆ।
ਜਿਹੜਾ ਮਾਲ ਹੁੰਦਾ ਬਾਈ ਜੀ ਇਹ ਜੀ ਘਰ ਘਰ ਨਹੀਂ ਖੜੀ ਜੀ।
ਨਹੀਂ ਖੜੀ ਲੈ ਚੱਲ ਬਈ ਬੰਨ ਦੇ ਜਮਾ। ਜਿੰਨੀਆਂ ਗੱਲਾਂ ਕਰ ਲਈ ਉਨੀਆਂ ਥੋੜੀਆਂ ਜਮਾ। ਤੇ ਥਣਾਂ 'ਚ ਬਿੱਥੀ ਦੇਖੋ ਇਹਦੇ, ਕੋਈ ਇਹ ਨਹੀਂ ਗੱਲ ਵੀ ਥਣ ਜੋੜਦੀ ਜਮਾ। ਇਦਾਂ ਦੇ ਝੋਟਿਆਂ ਦੇ ਮੁੱਲ ਹੁੰਦੇ ਆ, ਕੋਈ ਚਾਹੇ ਦੋ ਮੰਗ ਲਓ ਚਾਹੇ ਚਾਰ ਮੰਗ ਲਓ, ਇਹਨਾਂ ਦੇ ਗਾਹਕ ਖੜਦਾ ਹੁੰਦਾ ਜਮਾ। ਕੁਆਲਿਟੀ ਕੁਆਲਿਟੀ ਦਾ ਬੱਟਾ ਹੈਗਾ ਤੇ ਬਟਨ ਵਾਲੀ ਬਹੁਤ ਹੈ। ਫਿਰ ਆਪਾਂ ਭਾਅ ਕਿੰਨਾ ਜੈਨੂਅਨ ਜਿਹਾ ਰੱਖਾਂਗੇ।
ਭਾਅ ਜੈਨੂਅਨ ਰੱਖਾਂਗੇ ਬਾਈ, ਆਪਾਂ ਦੇਣ ਵਾਲੇ ਭਾਈ ਕਰਨੇ ਆ।
ਠੀਕ ਹੈ, ਨੰਬਰ ਬੋਲ ਦਿਓ ਦੁਬਾਰੇ ਆਪਣਾ।
ਨੰਬਰ ਨੜਿਨਵੇਂ ਇੱਕ ਅੜਤਾਲੀ ਬਾਈ ਦਸ ਇੱਕ ਸਤਾਨਵੇਂ ਜੀ, ਤੇ ਅਠਾਨਵੇਂ ਸੱਤ ਸਤਾਸੀ ਜੀ ਬੱਤੀ ਜ਼ੀਰੋ ਦਸ ਜੀ।
ਠੀਕ ਹੈ, ਜਦੋਂ ਮਰਜ਼ੀ ਬੰਦਾ ਆਵੇ ਪਸ਼ੂ ਹਾਜ਼ਰ ਹੁੰਦੇ ਆ। ਸੋ ਵੀਡੀਓ ਦੇਖਣ ਲਈ ਧੰਨਵਾਦ।
ਹਾਜ਼ਰ ਹਾਂ।